ਕਾਟਨ ਚਿਕਨ ਸੂਟ ਰਹੇਗਾ, ਬਾਟਮ ਤੇ ਵਰਕ ਮਿਲੇਗਾ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। 2499 ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇ, ਪਾਰਟੀ ਵੇਅਰ ਸੂਟ ਰਹੇਗਾ। ਇਹ 3250 ਚ ਤੁਸੀਂ ਬਾਈ ਕਰ ਸਕਦੇ ਹੋ। ਟਿਸ਼ੂ ਵਰਕ ਰਹੇਗਾ ਇਹ ਲਿਮਟਿਡ ਸਟਾਕ ਦੇ ਵਿੱਚ। ਦੁਪੱਟਾ ਵੀ ਟਿਸ਼ੂ ਦੇ ਵਿੱਚ ਰਹੇਗਾ। ਹੈਵੀ ਪਾਰਟੀ ਵੇਅਰ ਸੂਟ ਹੈ। Pure cotton hand block print shirt ਰਹੇਗੀ 2.5 ਮੀਟਰ, ਪਿਓਰ ਕਾਟਨ ਬਾਟਮ ਰਹੇਗੀ 2.5 ਮੀਟਰ, ਪਿਓਰ ਸੌਫਟ ਵਾਲੀ ਕਾਟਨ ਰਹੇਗੀ। ਦੁਪੱਟਾ ਫੁੱਲ ਸਾਈਜ਼ ਦਾ ਮਿਲੇਗਾ। 899 ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਪ੍ਰਿੰਟ ਐਂਡ ਕਲਰਾਂ ਦੇ ਵਿੱਚ ਇਹ ਬਲੌਕ ਪ੍ਰਿੰਟ ਵਾਲੇ ਸੂਟ ਆਏ ਹੋਏ ਨੇ। WhatsApp number mention, screenshot ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਗਰਮੀਆਂ ਦੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵਾਲਾ 5 ਮੀਟਰ ਸੂਟ ਰਹੇਗਾ, ਕਾਟਨ ਮਸਲੀਨ ਰਹੇਗੀ। ਇਹ ਤੁਸੀਂ 550 ਵਿੱਚ ਬਾਈ ਕਰ ਸਕਦੇ ਹੋ। ਡਿਜੀਟਲ ਪ੍ਰਿੰਟ ਦੇ ਵਿੱਚ ਇਹ ਸੂਟ ਰਹਿਣਗੇ ਵਿਦਆਊਟ ਦੁਪੱਟਾ। ਇਹ ਦੁਪੱਟਾ ਸੂਟ ਰਹੇਗਾ। 2.5 ਮੀਟਰ ਮਸਲੀਨ ਕਾਟਨ ਦੀ ਡਿਜੀਟਲ ਪ੍ਰਿੰਟਡ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਮਸਲੀਨ ਕਾਟਨ ਦੀ ਰਹੇਗੀ। ਦੁਪੱਟਾ 2.25 ਮੀਟਰ ਮਸਲੀਨ ਦਾ 699 ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹਿਣਗੇ। ਇਸ ਦੇ ਵਿੱਚ 25 ਕਲਰ ਆਪਣੇ ਕੋਲ ਅਵੇਲੇਬਲ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ ਤੇ ਜੋ ਕਲਰ ਆ, ਸਰਦਾਰੀ ਸਾਰੇ ਕਲਰ ਨੇ। ਸਾਰੇ ਪੰਜ ਡਿਜ਼ਾਈਨਾਂ ਦੇ ਵਿੱਚ ਅਵੇਲੇਬਲ ਨੇ। ਬਨਾਰਸੀ ਔਰਗੈਂਜ਼ਾ ਸ਼ਰਟ ਰਹੇਗੀ, ਇਸ ਦੇ ਨਾਲ ਬਾਟਮ ਉਪਾੜਾ ਦੀ ਰਹੇਗੀ। ਦੁਪੱਟਾ ਵੀ ਇਸ ਦੇ ਨਾਲ ਬਨਾਰਸੀ ਔਰਗੈਂਜ਼ਾ ਦਾ ਰਹੇਗਾ। ਪੰਜ ਡਿਜ਼ਾਈਨਾਂ ਦੇ ਵਿੱਚ ਨੇ। ਇਹ ਲਿਮਟਿਡ ਸਟਾਕ ਆ। 2299 ਵਿੱਚ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਰੰਗ ਆ ਜੋ ਬਹੁਤ ਹੀ ਜ਼ਿਆਦਾ ਪਿਆਰੇ ਰੰਗਾਂ ਦੇ ਵਿੱਚ ਆਏ ਹੋਏ ਨੇ। ਪਾਰਟੀ ਵੇਅਰ ਸੂਟ ਨੇ। ਸ਼ਰਟ ਤੇ ਲੈਸਸ ਦਾ ਨੀਚੇ ਤੁਹਾਨੂੰ ਵਰਕ ਮਿਲੇਗਾ, ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਮਿਲੇਗੀ। ਔਰ ਇਸ ਦਾ ਜੋ ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਰੈਡੀ ਹੋਇਆ। ਬਾਰਡਰ ਤੇ ਡਿਜ਼ਾਈਨਰ ਲੈਸ ਵੀ ਲਗਾਈ ਹੋਈ ਹੈ। ਫਿਨਿਸ਼ਿੰਗ ਦੇ ਨਾਲ ਸਟਿਚ ਕਰਨਾ ਤੁਸੀਂ ਐਂਡ ਪਾਰਟੀ ਵੇਅਰ ਸੂਟ ਬਣ ਜਾਏਗਾ। ਬਹੁਤ ਹੀ ਸੋਹਣੇ ਸੂਟ ਨੇ। ਤੁਸੀਂ ਆਪਣਾ ਆਰਡਰ ਤੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨੈਕਸਟ ਸੂਟ ਰਹਿਣਗੇ ਆਪਣੇ ਕੋਲ ਦੁਪੱਟਾ ਸੂਟ, ਕਾਟਨ ਦੇ ਰਹਿਣਗੇ, pure cotton, rayon cotton, all over 3.5 metre ਵੱਡੇ ਪਣੇ ਵਿੱਚ ਸੂਟ ਰਹੇਗਾ ਤੇ 240 ਦੁਪੱਟੇ ਦੀ ਇਸ ਦੇ ਨਾਲ ਕੱਟ ਰਹੇਗੀ। ਦੁਪੱਟਾ ਡਿਜ਼ਾਈਨਰ ਮਿਲੇਗਾ ਕਾਟਨ ਦਾ। 950 ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, printed shirt, plain bottom, shirt and bottom ਵੱਡੇ ਪਣੇ ਦੇ ਵਿੱਚ ਰਹੇਗਾ। ਵਿਦਆਊਟ ਦੁਪੱਟਾ ਮਿਲਣਗੇ। 450 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਚੋਂ ਮੈਚਿੰਗ ਸੂਟ ਬਾਏ ਕਰ ਸਕਦੇ ਹੋ।
ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਬਹੁਤ ਹੀ ਸੋਹਣੇ ਸੂਟਾਂ 'ਚ ਪ੍ਰਿੰਟ ਆਏ ਹੋਏ ਨੇ। ਪਿਓਰ ਕੋਰਾ ਕਾਟਨ ਰਹੇਗੀ ਸ਼ਰਟ। ਸ਼ਰਟ ਤੇ ਤੁਸੀਂ ਵਰਕ ਦੇਖ ਸਕਦੇ ਹੋ ਘੇਰੇ ਤੇ ਐਂਡ ਫਰੰਟ ਤੇ। ਸਲੀਵਸ ਤੇ ਵੀ ਵਰਕ ਰਹੇਗਾ। 2.5 ਮੀਟਰ ਸ਼ਰਟ ਰਹੇਗੀ, ਪਲੇਨ ਬਾਟਮ 2.5 ਮੀਟਰ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬਾਟਮ ਲੈ ਸਕਦੇ ਹੋ। ਤੁਹਾਨੂੰ ਜੋ ਸਕਰੀਨ ਤੇ ਕਲਰ ਦਿਖ ਰਹੇ ਹੈ, ਇਹਨਾਂ 'ਚ ਕੋਈ ਵੀ ਬਾਟਮ ਤੁਸੀਂ ਇਸ ਸ਼ਰਟ ਨਾਲ ਲਗਵਾ ਸਕਦੇ ਹੋ। ਵਿਦਆਊਟ ਦੁਪੱਟਾ ਰਹੇਗਾ ਔਰ 999 ਵਿੱਚ ਤੁਸੀਂ ਇਸ ਨੂੰ ਬਾਏ ਕਰ ਸਕਦੇ ਹੋ। Thank you ਜੀ।